ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ, ਦੋ ਅੰਸਰ ਵੱਛੀਆਂ ਤੇ ਚਾਰ ਕੱਟੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਗੱਲਬਾਤ ਤੁਹਾਨੂੰ ਕਰਦੇ ਆਂ ਤੇ ਆਪਣੀ ਸਮਝ ਨਾਲ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਖੜੋ ਜੀ। ਗਾਵਾਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤੇ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਇਕਾਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਆ।
ਹਾਂਜੀ।
ਤੇ ਅੱਜ ਚੰਗੀ ਵੱਖਰੀ ਵੱਖਰੀ ਵੈਰਾਈਟੀ ਇਕੱਠੀ ਕੀਤੀ ਜੀ।
ਵਰਾਇਟੀਆਂ ਇਦਾਂ ਸਾਰੀਆਂ ਹੀ।
ਅੱਛਾ।
ਅੱਧਾ ਬਣੇ ਕੱਟੀਆਂ ਘਰੇ ਪਾਲਣ ਦੇ, ਅੱਧਾ ਵੇਚਣਾ ਬਣ ਗਿਆ ਵੀ।
ਅੱਛਾ, ਕੱਟੀਆਂ, ਵੱਛੀਆਂ, ਗਾਵਾਂ ਸਾਰਾ ਕੁਝ ਵੇਚੀ ਜਾਂਦੇ।
ਹਾਂ, ਸਭ ਕੁਝ ਵੇਚਣਾ।
ਠੀਕ ਆ।
ਹਾਂਜੀ ਹਾਂਜੀ।
ਪਹਿਲਾਂ ਕੱਟੀਆਂ ਵਿਖਾ ਦਈਏ ਫਿਰ?
ਕੱਟੀਆਂ ਵਿਖਾ ਦਿਓ ਜੀ, ਗਾਵਾਂ ਕੱਟੀਆਂ ਵਿਖਾ ਦਿਓ।
ਚਲੋ ਪਹਿਲਾਂ ਆਹ ਵਾਲਾ ਜੋੜਾ ਦਿਖਾ ਦਿੰਦੇ ਆ, ਫਿਰ ਤੁਹਾਨੂੰ ਦੂਜੀਆਂ ਵੀ ਦਿਖਾ ਦਿਆਂਗੇ।
ਹਾਂਜੀ। ਇਹ ਕੱਟੀ ਹੋਈ ਦਸਾਂ ਮਹੀਨਿਆਂ ਦੀ ਹੈ ਜੀ।
ਅੱਛਾ, ਦਸਾਂ ਮਹੀਨਿਆਂ ਦੀ ਆ।
ਹਾਂਜੀ, ਦਸਾਂ ਮਹੀਨੇ ਲੱਗਾ ਹੈ।
ਚੰਗਾ ਕੱਦ ਕਾਠ ਕਰ ਗਈ ਉਸ ਤਰ੍ਹਾਂ ਦਸਾਂ ਮਹੀਨਿਆਂ 'ਚ।
ਸਾਂਭੀ ਬੜੀ ਆਪ ਪਾਲੀ ਹੈ, ਨਿੱਕੀ ਜਿਹੀ ਪਾਲੀ ਦਾ ਹੈਗਾ ਵੀ, ਨਿੱਕੀ ਜਿਹੀ ਪਾਲੀ ਦਾ।
ਅੱਛਾ, ਇਹ ਜੋੜਾ ਤੁਸੀਂ ਆਪ ਪਾਲਿਆ ਵਾ।
ਆਪ ਪਾਲਿਆ ਜੋੜਾ ਜੀ ਆਪਾਂ।
ਠੀਕ ਹੈ। ਤੇ ਇਹਨਾਂ ਦੇ ਫਿਰ ਮਾਵਾਂ ਦੇ ਰਿਕਾਰਡ ਦਾ ਪਤਾ ਹੋਣਾ ਤੁਹਾਨੂੰ ਚੰਗੀ ਤਰ੍ਹਾਂ?
ਹਾਂਜੀ, ਆ ਪਤਾ ਜੀ। ਇਹਦੀ ਮਾਂ ਕੋ ਹੱਥੀਂ ਦੁੱਧ ਚੋਇਆ ਪੰਦਰਾਂ ਕਿਲੋ।
ਅੱਛਾ, ਇਹਦੀ ਮਾਂ ਕੋ।
ਹਾਂਜੀ।
ਠੀਕ ਹੈ। ਤੇ ਬਾਕੀ ਕੱਟੀ ਵੀ ਸੋਹਣੀ ਆ, ਸਿੰਗ ਦਈ ਆ ਮੋੜਨ ਇੱਥੋਂ ਹੀ ਗੋਲ ਕਰੀ ਜਾਂਦੀ ਆ।
ਆਪਣੇ ਤੇ ਜੇ ਪੁੱਤਰ ਵਧੀਆ ਹੁੰਦਾ। ਹਾਂ।
ਤੇ ਤੋੜ ਕੇ ਦਿਖਾ ਹੀ ਦੋ ਹਾਂ ਫਿਰ, ਚਾਲ ਦਾ ਪਤਾ ਲੱਗ ਜਾਂਦਾ ਵਾ।
ਹਾਂਜੀ ਜੀ।
ਝੋਲੀ ਵੀ ਤੁਹਾਨੂੰ ਦਿਖਾਉਂਦੇ ਹਾਂ, ਝੋਲੀ ਚੰਗੀ ਆ ਥੱਲੇ। ਲੈ ਜਾਓ। ਮੋਹਰਾ ਦੀ ਕੱਟੀ ਆ ਜਿਹੜੀ ਇਹ ਵਾਲੀ,
ਹਾਂਜੀ, ਮੋੜਾ ਜੀ।
ਪੂਰੀ ਕਾਲੀ ਆ।
ਅਰੇ
ਆਹ ਦੇਖ ਸਕਦੇ ਝੋਲੀ ਇਹਦੀ, ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ ਲੱਗਾ।
ਪੂਰੀ ਕਾਲੀ ਸ਼ਾਹ ਜੀ।
ਤੇ ਮੁੱਲ ਇਹਦਾ?
ਮੁੱਲ ਕਰਨ ਵਿੱਚ ਮੈਂ ਬਾਈ ਕਰੀਏ, ਜਿਹੜੀ ਦੇਣੀ ਅਠਾਰਾਂ ਹਜ਼ਾਰ ਕੱਟੀ ਦੇ ਦਾਂਗੇ।
ਹਾਂਜੀ। ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੇਣੀ।
ਹਾਂਜੀ, ਦੇ ਦਾਂਗੇ ਅਠਾਰਾਂ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਲਿਆਓ ਆ ਵੀ ਤੋਰ ਦਿਓ ਕੱਟੀ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਜੀ?
ਇਹਦੀ ਮਾਂ ਕੋਈ ਤੇਰਾਂ ਚੌਦਾਂ ਕਿਲੋ ਚੋਇਆ ਹੱਥੀਂ ਆਪਣੇ।
ਅੱਛਾ, ਠੀਕ।
ਹਾਂਜੀ, ਇਹ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਆ।
ਅੱਛਾ ਅੱਛਾ।
ਹਾਂਜੀ
ਖੀਰੀਆਂ ਕੱਟੀਆਂ ਵਾ ਜੇ, ਦਸ ਦਸ ਮਹੀਨਿਆਂ ਦੇ ਲਾਗੇ ਬੰਨੇ,
ਹਾਂਜੀ। ਖੀਰੀਆਂ ਦਸ ਦਸ ਮਹੀਨੇ ਦੀਆਂ ਵਾ, ਭਾਵੇਂ ਪੁਰਾਣੀ ਕੋਈ ਦਸਾਂ ਮਹੀਨਿਆਂ ਦੀ ਝੋਟੀ ਹੋਰ ਕੋਈ ਕਹੀ ਜਾਂਦਾ ਵਾ।
ਕੋਈ ਮਹੀਨਾ ਉੱਪਰ ਤੇ ਮਹੀਨਾ ਥੱਲੇ ਇੱਥੇ ਗਿਆ, ਸਾਲ ਦੇ ਲਾਗੇ ਬੰਨੇ ਕੋਈ ਮੰਨ ਕੇ ਚੱਲੇ। ਬਾਕੀ ਝੋਲੀ ਇਹਦੀ ਵੀ ਚੰਗੀ ਲੱਗੀ, ਇਹਦਾ ਵੀ ਕੱਲਾ ਕੱਲਾ ਥਣ ਵੱਖਰਾ ਵੱਖਰਾ ਲੱਗਾ ਵਾ।
ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਉਹਨੇ ਕਰਦੇ ਇੱਕੋ ਜਿਹੇ ਬਾਈ ਹਜ਼ਾਰ ਮੁੱਲ, ਅਠਾਰਾਂ ਦੀ ਵੀ ਦੇਣੀ, ਜਿਹੜੀਆਂ ਦੇਣੀਆਂ ਹੀ ਆ ਬਸ, ਛੋਟ ਮਾਨ ਨਹੀਂ ਕਰਾਂਗੇ ਆਪਣੇ ਵਾਸਤੇ।
ਅੱਛਾ, ਅਠਾਰਾਂ ਦੀ, ਛੱਤੀ ਹਜ਼ਾਰ ਦਾ ਜੋੜਾ ਜੀ ਇਹ ਦੇਣੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜੋੜਾ ਕਿੰਨੇ ਦਾ ਹੈ?
ਇਹ ਜੋੜਾ ਕੱਟੀਆਂ ਦਾ ਕੱਲੀ ਕੱਲਾ ਮੁੱਲ ਕਰ ਦਾਂਗੇ, ਜੋੜਾ ਨੂੰ ਜੋੜਾ ਕਰ ਦਾਂਗੇ।
ਹਾਂਜੀ, ਚਲੋ ਫਿਰ ਇਹਨਾਂ ਦੀ ਡਿਟੇਲ ਦਾ ਪਤਾ ਜੀ?
ਤੇ ਇਹ ਪਤਾ ਇਹਦੀ ਮਾਂ ਕੋ ਬਾਰਾਂ ਕਿਲੋ ਦੁੱਧ ਸੀ, ਇਹਦੀ ਮਾਂ ਕੋ ਦਸ ਬਾਰਾਂ ਕਿਲੋ ਹੈਗਾ।
ਅੱਛਾ, ਠੀਕ। ਇਹ ਬਾਰਾਂ ਬਾਰਾਂ ਲੀਟਰ ਵਾਲੀਆਂ ਇਹਨਾਂ ਦੀਆਂ ਮਾਵਾਂ।
ਹਾਂਜੀ ਹਾਂਜੀ। ਬਾਕੀ ਸੇਵਾ ਕੱਟੀਆਂ ਚੰਗੀਆਂ, ਕਦ ਵਜਨ ਚੰਗਾ ਕਰਨਗੀ ਕੱਲ।
ਕੱਟੀਆਂ ਚੰਗੀਆਂ ਵਾ, ਚਲੋ ਸੋਹਣੀਆਂ ਵਾ ਉੱਦਾਂ, ਚਲੋ ਜਿਹੜੇ ਹਿਸਾਬ ਨਾਲ ਵਾ।
ਇਹ ਕੱਟੀ ਦੇ ਦਾਂਗੇ ਤੇਰਾਂ ਹਜ਼ਾਰ ਦੀ, ਉਹ ਵੀ ਤੇਰਾਂ ਹਜ਼ਾਰ ਦੇ ਦਾਂਗੇ।
ਅੱਛਾ, ਜੋੜਾ ਹੀ ਦਈਏ।
ਜੋੜਾ ਵੀਰ ਜੀ ਦੇ ਦਾਂਗੇ ਬਾਈ ਹਜ਼ਾਰ ਦਾ। ਹਾਂ ਹਾਂਜੀ, ਬਾਈ ਹਜ਼ਾਰ ਦਾ ਜੋੜਾ ਦੇਵਾਂਗੇ।
ਅੱਛਾ, ਬਾਈ ਹਜ਼ਾਰ ਦਾ, ਠੀਕ ਆ।
ਕੱਟੀਆਂ ਵੇ ਚੰਗੀਆਂ ਮਾੜੀਆਂ ਹੀ।
ਵੀਹ ਦਾ ਹੋ ਜੂਗਾ? ਨਹੀਂ,
ਨਹੀਂ ਵੀਰ ਜੀ, ਵੀਹ ਦਾ ਨਹੀਂ ਹੋਣਾ, ਰਾਹ ਮੁੱਲਾਂ ਦੀਆਂ ਵਾ।
ਚਲੋ ਵੀਹ ਦਾ ਹੋ ਜੂ ਫੋਨ ਤੇ, ਮੌਕੇ ਤੇ ਹੋ ਜੂ ਵੀਹ ਦਾ।
ਨਹੀਂ ਜੀ ਹੋਣਾ ਵੀਹ, ਚਲੋ ਕੋਈ ਕਰ ਦਾਂਗੇ ਮਾਨਤਾ ਨੂੰ।
ਚਲੋ ਤੋਰੋ ਫਿਰ ਇੱਕ ਵਾਰੀ, ਇਹ ਵੀ ਦਿਖਾਈ ਦਈਏ ਜੀ। ਚੱਲ ਦਿਖਾ ਦਈਏ ਤਾਂ ਇੱਕ ਵਾਰੀ। ਇਹ ਵੀਹ ਬਾਈ ਹਜ਼ਾਰ ਦਾ ਜੋੜਾ ਹੀ ਆ ਜਿਹੜਾ ਆਹ ਵਾਲਾ, ਉਹ ਛੱਤੀ ਹਜ਼ਾਰ ਦਾ ਜੋੜਾ। ਝੋਲੀ ਇਹ ਵੀ ਥੱਲੇ ਸੋਹਣੀ ਵਿਖਾਉਂਦੀ ਆ।
ਹਾਂਜੀ, ਇਹ ਸਾਹਮਣੇ ਵਾਲੀ ਕੱਟੀ ਚੰਗੀ ਹੈ ਨਸਲ ਦੀ ਕੱਟੀ।
ਬਾਕੀ ਸਿੰਗ ਇਹਨੇ ਵੀ ਗੋਲ ਕਰਨਾ ਵਾ।
ਹਾਂਜੀ,
ਤੇ ਆਹ ਦੇਖ ਸਕਦੇ ਜੀ ਇਹਦੀ ਵੀ ਝੋਲੀ। ਲਿਆ ਇਹ ਵੀ ਤੋਰ ਹੀ ਦੋ ਫਿਰ। ਇਹ ਆ ਵੀ ਬਾਕੀ ਤੁਸੀਂ ਕੋਈ ਵੀਰ ਆਪਣੀਆਂ ਵੇਖ ਚਾਖ ਕੇ ਤੇ ਪਸੰਦ ਕਰਕੇ ਲੈ ਜੇ ਲੈ ਜਾ। ਇਹਦੀ ਇੱਕ ਮਿੰਟ ਝੋਲੀ ਦਿਖਾਇਓ ਵੀਰ ਜੀ, ਇਹਦੀ ਝੋਲੀ ਦਿਖਾ ਦਈਏ। ਆਹ ਦੇਖ ਸਕਦੇ ਜੀ ਝੋਲੀ ਜਿਸ ਤਰ੍ਹਾਂ ਲਾਈ ਪਈ ਹੁੰਦੀ ਆ। ਤੇ ਇਹ ਜਿਹੜਾ ਵਾ ਵੀਹ ਬਾਈ ਹਜ਼ਾਰ ਦਾ ਜੋੜਾ ਵਾ, ਇਹ ਛੱਤੀ ਹਜ਼ਾਰ ਦਾ ਜੋੜਾ ਵਾ। ਬਾਕੀ ਕੋ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਆਹ ਵੈੜ ਵੀਰ ਜੀ ਤਾਜੀ ਸੂਈ ਜੇ, ਇਹਦਾ ਬੱਚਾ ਆਹ ਕਾਲਾ ਬੱਚਾ ਜੇ, ਆਹ ਵੱਛੀ ਜੇ ਮਗਰ, ਸੋਹਣੀ ਵੱਛੀ ਹੈ ਮਗਰ।
ਮੈਂ ਤਾਈ ਸੂਈ ਜੀ ਵੀਰ ਜੀ। ਅੱਜ ਕਾਲਾ ਬੱਚਾ ਜੱਸੀ ਜੇ ਮੈਂ ਰੱਛੀ ਜੇ ਫਿਰ ਕੋਈ ਨਹੀਂ।
ਕਿੰਨਾ ਦੁੱਧ ਇਹਦੇ ਕੋਲ ਤਿਆਰ ਜਿਹੜਾ?
ਐ ਟਾਈਮ ਜੀ ਬਾਰਾਂ ਕਿਲੋ ਦੁੱਧ ਜੀ ਕਿਆ ਦੁੱਧ ਵੀ ਦੇਣ ਨੂੰ ਭਾਵੇਂ ਗਰਮੀ ਬੜੀ ਤੁਹਾਨੂੰ ਪਤਾ ਦੁੱਧ ਫਿਰ ਸੋਲਾਂ ਪੰਦਰਾਂ ਸੌ ਕੁ ਆ ਜਾਊ।
ਅੱਛਾ,
ਗਰਮੀ ਬਾਰਾਂ ਕਿਲੋ ਦੁੱਧ ਇਸ ਟਾਈਮ, ਪੰਜਵਾਂ ਦਿਨ ਸੂਈ ਨੂੰ ਹੋਇਆ ਜੀ।
ਹਾਂਜੀ, ਅੱਛਾ ਬਾਰਾਂ, ਅੱਛਾ ਪੰਦਰਾਂ ਸੋਲਾਂ ਦੇ ਲਾਗੇ ਚਵਾ ਜੂਗੀ।
ਹਾਂਜੀ, ਜੋ ਆਜੂ ਗਰਮੀ ਤੁਹਾਨੂੰ ਪਤਾ ਮੌਸਮ ਉਦਾਂ ਦਾ ਹੋ ਜੇ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਗਰਮੀ 'ਚ ਹੀ ਚੋਣ ਵਾਲੀਆਂ ਹੁੰਦੀਆਂ ਇਹ ਵਾਲੀਆਂ ਗਾਵਾਂ। ਆਪ ਵੀ ਜਰਸੀ ਆ, ਮਗਰ ਵੀ ਜਰਸੀ ਵੱਛੀ ਆ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾਓ।
ਲੈ ਜਾਓ ਘੁਮਾ ਕੇ। ਬਾਕੀ ਇਹ ਟਾਈਮ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਜੂਗੀ।
ਛੇ ਵਜੇ ਦੀ ਚਵਾਈ ਹੈ ਵੀਰ ਜੀ ਸਵੇਰੇ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ ਪੰਜਾਹ ਹਜ਼ਾਰ ਰੁਪਏ ਕਰਦੇ, ਪੰਤਾਲੀ ਹਜ਼ਾਰ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ, ਮਾਂ ਹੋ ਜਾਊਗਾ। ਹਾਂਜੀ, ਇਹਦੇ ਕੋਲ ਅੱਠ ਕਿਲੋ ਦੀ ਤੋਕੜੇ ਵੀਰ ਜੀ, ਪਹਿਲਾ ਸੂਆ ਜਿਹੜਾ।
ਤੇ ਆਹ ਜਿਹੜੀ ਗਾਂ ਜੇ, ਇਹ ਤੋਕੜੀ ਆ ਨਾ, ਤੋਰ ਦੋ ਫਿਰ ਇਹਨੂੰ। ਪਹਿਲਾ ਸੂਆ ਆ ਤੇ ਦੁੱਧ ਜਿਹੜਾ ਇਹਦੇ ਕੋਲ ਅੱਠ ਲੀਟਰ ਆ। ਇਹ ਆ ਵੀ ਚਲੋ ਅਗਲੇ ਸੂਏ ਨੂੰ ਵੈੜ ਜਿਹੜੀ ਤਿਆਰ ਕਰਨ ਵਾਲੀ ਆ, ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ। ਆ ਜਾਓ, ਲੈ ਆਓ ਜੀ। ਬਾਕੀ ਥੋੜੀ ਕੱਚੀ ਜਗ੍ਹਾ ਮੰਗਦੀ ਆ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਉਸ ਤਰ੍ਹਾਂ ਵੀਰ ਜੀ ਥਣ ਥਣ ਓਕੇ ਆ ਪੂਰੇ।
ਅੱਜ ਥਾਣਾ ਵਧੀਆ ਸਾਰੇ ਬਰਾਬਰ, ਠੰਡੀ ਸੀਲ ਆ, ਕੋਈ ਨਿਆਣਾ ਨੂੰ ਨਹੀਂ ਪਾਈਦਾ, ਕੋਈ ਨਹੀਂ ਪਾਈਦਾ।
ਤੇ ਮੁੱਲ ਫਿਰ ਇਹਦਾ?
ਮੁੱਲ ਕਾਨੂੰ ਪੰਜੀ ਕਰਦੇ ਆ, ਵੀਹ ਹਜ਼ਾਰ ਦੇ ਦਾਂਗੇ, ਬਾਕੀ ਮੌਕੇ ਤੇ ਕਰ ਦਾਂਗੇ ਮਾਨ ਥੋੜਾ ਬਹੁਤ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ, ਠੀਕ ਹੈ ਜੀ।
ਹਾਂਜੀ, ਇਹ ਜਰਸੀ ਵਛੀ ਜੀ।
ਤੇ ਆਹ ਜਿਹੜਾ ਵੱਛੀਆਂ ਦਾ ਜੀ, ਇਹ ਜਰਸੀ ਵੱਛੀ ਆ ਗਈ ਹਨਾ।
ਹਾਂਜੀ, ਦੋਂਦੀ ਜੀ, ਦੋ ਦੰਦ ਭੰਨੇ ਜੀ।
ਅੱਛਾ, ਇਹ ਦੋ ਇਹ ਦੋ ਦੰਦ ਹੋ ਗਈ ਆ।
ਹਾਂਜੀ ਹਾਂਜੀ,
ਤੇ ਇਹਦੀ ਮਾਂ ਦੇ ਰਿਕਾਰਡ ਦਾ ਪਤਾ ਜੀ?
ਮਾਂ ਦਾ ਰਿਕਾਰਡ ਦਾ ਪਤਾ ਜੀ, ਪਿੰਡੋਂ ਲਈ ਹੈ, ਵੀਹ ਕਿਲੋ ਮੰਗਦੋ ਦੀ।
ਅੱਛਾ, ਇਹਦੀ ਮਾਂ ਦਾ ਵੀਹ ਲੀਟਰ ਦੁੱਧ ਹੈ।
ਹਾਂਜੀ, ਲਈ ਆਪਣੇ ਹੀ ਤਿਆਰ ਕਰਨ ਨੂੰ, ਇਹ ਸਾਰਾ ਮਾਲ ਹੀ ਘਰੇ ਘਰ ਘਰੇ ਤਿਆਰ ਕਰਨ ਦਾ ਇਰਾਦਾ ਹੈ, ਉਹ ਵੇਚਣ ਦਾ ਇਰਾਦਾ ਬਣ ਗਿਆ ਵਾ।
ਅੱਛਾ, ਠੀਕ ਹੈ। ਇਹ ਉਸ ਤਰ੍ਹਾਂ ਆਪ ਘਰੇ ਤਿਆਰ ਕਰਨੀਆਂ ਸੀ ਸਾਰੀਆਂ।
ਆਹ ਤਿਆਰ ਕਰਨੀ ਸੀ ਵਛੀ ਉਹਦੇ, ਵਛੀ ਬਹੁਤ ਚੰਗੀ ਹੈ।
ਤੇ ਇਹਦਾ ਮੁੱਲ ਵੱਛੀ ਦਾ?
ਮੁੱਲ ਕਰਨ ਨੂੰ ਤਾਂ ਦਸ ਹਜ਼ਾਰ ਰੁਪਏ ਕਰਦੇ, ਅੱਠ ਹਜ਼ਾਰ ਦੇ ਦਾਂਗੇ, ਸੱਤ ਸੱਤ ਹਜ਼ਾਰ ਦੇ ਦਾਂਗੇ, ਬਾਕੀ ਮੌਕੇ ਤੇ ਕਰਦਾ ਮਾਨਦਾਰ ਕੋਈ ਵੀ ਫੋਨ ਲਾ ਗਿਆ।
ਅੱਛਾ, ਅੱਠ ਹਜ਼ਾਰ, ਅੱਛਾ, ਸੱਤ ਹਜ਼ਾਰ ਦੀ ਦੇ ਦੇਣੀ ਹੈ, ਠੀਕ ਹੈ ਜੀ।
ਹਾਂਜੀ, ਇਹ ਵਛੀ ਜੀ ਚੌਗੀ ਮੇਰੇ ਹਿਸਾਬ ਨਾਲ, ਚੌਗੀ ਚੌਗੀ ਇਹ ਦੇ ਦਾਂਗੇ ਤਿੰਨ ਹਜ਼ਾਰ ਦੀ।
ਤੇ ਆਹ ਜਿਹੜੀ ਵੱਛੀ ਜੇ? ਠੀਕ। ਅੱਛਾ, ਇਹ ਤਿੰਨ ਹਜ਼ਾਰ ਦੀ, ਦਸ ਹਜ਼ਾਰ ਦਾ ਜੋੜਾ ਹੀ ਗਏ।
ਕੋਈ ਕੋਈ ਹੋਰ ਜੇ ਕੋਈ ਜੋੜਾ ਗਾਵਾਂ ਦਾ ਕੋਈ ਉਹਨੂੰ ਫ੍ਰੀ ਦੇ ਦਾਂਗੇ, ਜਿਹੜਾ ਜੋੜਾ ਖਰੂ ਉਹਨੂੰ ਫ੍ਰੀ, ਕੱਟੀਆਂ ਜੋੜਾ ਖਰੂ ਫ੍ਰੀ, ਇਹ ਨਾਲ ਫ੍ਰੀ ਉਹਨੂੰ ਫ੍ਰੀ।
ਹਾਂਜੀ, ਅੱਛਾ ਜੀ। ਅੱਛਾ, ਜਿਹੜਾ ਕੋਈ ਜੋੜਾ ਕੋਈ ਲੈ ਜਾਊਗਾ ਤੇ ਉਹਨੂੰ ਆਹ ਵਾਲੀ ਵੱਛੀ ਫਰੀ।
ਹਾਂ,
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਕਰੋ ਜੀ।
ਥੱਲੀ ਕਰਕੇ ਖੜੋ ਵੀਰ ਜੀ, ਆਪਣੇ ਵੇਖ ਜਾ ਕੇ ਕੇ।